ਹਾਂਜੀ ਮਿੱਤਰੋ, welcome ਹੈ ਜੀ ਸਾਰਿਆਂ ਦਾ ਆਪਣੀ ਨਿਊ ਵੀਡੀਓ 'ਚ। ਉਮੀਦ ਕਰਦਾ ਹਾਂ ਸਾਰੇ ਸੱਜਣ ਮਿੱਤਰ ਠੀਕ ਠਾਕ ਹੋਊਗੇ ਤੇ ਆਪਾਂ ਠੀਕ ਠਾਕ ਆ। ਤੇ ਅੱਜ ਦਾ ਵਲੌਗ ਸਿੱਧਾ ਹੀ ਗੱਡੀ 'ਚੋਂ ਸਟਾਰਟ ਸਵੇਰੇ ਸਵੇਰੇ। ਤੇ ਅੱਜ ਆਪਾਂ ਚੱਲੇ ਆ ਲੁਧਿਆਣਾ ਸਾਈਡ, ਲੁਧਿਆਣੇ ਤੋਂ ਤਕਰੀਬਨ ਵੀਹ ਪੱਚੀ ਕਿਲੋਮੀਟਰ ਅੱਗੇ। ਅੱਜ ਟਰਾਲੀ ਦਾ ਮੁਕਾਬਲਾ ਆ ਫੇਰ ਦੁਬਾਰਾ, ਤੇ ਉੱਥੇ ਚੱਲੇ ਆ। ਤੇ ਬਾਕੀ ਤਾਂ ਆਪਣੇ ਜਵਾਨ ਚੱਲ ਗਏ ਆ ਤੇ ਮੈਨੂੰ ਥੋੜਾ ਕੰਮ ਪੈ ਗਿਆ ਸੀਗਾ ਤਾਂ ਮੈਂ ਤਾਂ ਹੁਣ ਮਗਰ ਜਾ ਰਿਹਾ। ਤੇ ਜੇਡੀ ਆਪਾਂ ਲੈ ਕੇ ਚੱਲੇ ਆ ਅੱਜ ਫੇਰ, ਤਾਂ ਜੇਡੀ ਨੂੰ ਚਲਾਉਂਦੇ ਆ। ਬਾਕੀ ਤੁਸੀਂ ਇਹ ਵੀ ਸੋਚਦੇ ਹੋਣੇ ਆ ਵੀ ਹੁਣ ਹੋਲੈਂਡ ਕਿਉਂ ਨਹੀਂ ਲੈ ਕੇ ਜਾਂਦੇ। ਮਿੱਤਰੋ, ਹੋਲੈਂਡ ਨੂੰ ਨਾ ਲੈ ਕੇ ਜਾਣ ਦਾ ਵੀ ਇੱਕ ਰੀਜ਼ਨ ਆ, ਆਪਾਂ ਉਹਦੇ ਵਿੱਚ ਕੁਝ ਅਪਡੇਟ ਕਰ ਰਹੇ ਆ, ਠੀਕ ਹੈ। ਅਪਡੇਟ ਕਰਕੇ ਆਪਾਂ ਉਹਨੂੰ ਫੇਰ ਵਿੱਚ ਚਲਾਵਾਂਗੇ। ਤਾਂ ਇਸ ਕਰਕੇ ਹੱਲੇ ਆਪਾਂ ਇਸ ਵੇਲੇ ਜੇ ਇਕੱਲਾ ਆਪਾਂ ਜੇਡੀ ਚਲਾਉਣਾ ਆ, ਜੇਡੀ ਤੇ ਮੇਲਾ ਲਾਉਂਦੇ ਆ, ਦੇਖਦੇ ਆ ਵੀ ਜੇਡੀ ਕਿੱਦਾਂ ਚੱਲਦਾ ਆ, ਅੱਜ ਕੀ ਪਰਫਾਰਮੈਂਸ ਦਿੰਦਾ ਆ। ਤੇ ਅੱਜ ਮੇਲੇ ਹੈਗੇ ਆ ਤਿੰਨ ਸਿਲੰਡਰ ਦਾ ਵੱਖਰਾ ਤੇ ਚਾਰ ਦਾ ਵੱਖਰਾ ਆ। ਤੇ ਜਿਹੜਾ ਅੱਗੇ ਆਪਾਂ ਇੱਕ ਪਹਿਲਾ ਮੇਲਾ ਲਾ ਕੇ ਆਏ ਆ, ਉਹਦੇ ਵਿੱਚ ਤਾਂ ਚਾਰ ਸਿਲੰਡਰ ਵੀ ਵਿੱਚੇ ਹੀ ਸੀਗੇ, ਕਰਕੇ ਚਾਰ ਸਿਲੰਡਰ ਤਿੰਨ ਸਿਲੰਡਰ ਦਾ ਤਾਂ ਕੋਈ ਮੇਲ ਹੀ ਹੈ ਨਹੀਂਗਾ ਹਨਾ। ਤੇ ਬਣੇ ਰਹੋ ਵੀਡੀਓ 'ਚ। ਤੇ ਬਾਕੀ ਟਰੈਕਟਰ ਲੱਦ ਲਏ ਹੋਣੇ ਸ਼ੇਰਾਂ ਨੇ, ਤੇ ਚੱਲਦੇ ਆ ਉੱਥੇ ਆਪਾਂ ਦੇਖਦੇ ਆ। ਤਾਂ ਫਿਰ ਤਾਂ ਅੱਗੇ ਤੁਹਾਨੂੰ ਸਾਰਾ ਦਿਖਾਲਦਾ ਬਲੌਗ ਜੋ ਬਣਦਾ ਜੁੜਦਾ ਜਿੱਦਾਂ। ਬਈ ਮਿੱਤਰੋ, ਜੇਡੀ ਕਰ ਲਿਆ ਲੋਡ, ਤਾਂ ਬਾਕੀ ਆਪਣੇ ਅਮਨ ਹੁਣੀ, ਮੰਗੇ ਹੁਣੀ, ਗੁਰਵਿੰਦਰ ਹੁਣੀ ਆ ਰਹੇ ਆ, ਉਹਨਾਂ ਦੀ ਵੇਟ ਕਰਦੇ ਆ, ਉਹ ਆ ਜਾਣ ਤਾਂ ਫੇਰ ਚੱਲੀਏ। ਆ ਬਾਕੀ ਆਪਣੇ ਭਲਵਾਨ ਆ ਖੜੇ ਆ।
ਅਸਤਰ ਇਕੱਠੇ ਹੋ ਗਏ, ਅਸਤਰ ਤਿੰਨ ਅਸਤਰ ਵਾਲੇ ਆਉਂਦੇ ਆ।
ਉਹਦੇ ਆ ਗਏ, ਉਹਦੇ ਆ ਗਏ, ਅਸਤਰ ਆ ਗਏ ਆ। ਹੈਂ ਆ ਦੇ ਅੱਜ ਖੋਜ ਆ ਪੂਰੇ।
ਖੁਸ਼ ਆ ਮੁੰਡੇ, ਮੁੰਡੇ ਪੂਰੇ ਖੁਸ਼ ਆ ਅੱਜ।
ਅੱਜ ਮੈਂ ਕੀ ਕਹਿੰਦਾ, ਅੱਜ ਧੱਕੇ ਨਾ ਢਾਲੇ ਅੱਜ।
ਇਹ ਬੰਦੇ ਕਾਦੇ ਬੰਦੇ ਅਸਤਰ ਆ।
ਹੋਰ ਫੇਰ ਕਿੱਦਾਂ ਭਾਜੀ? ਕਿੱਦਾਂ ਵਧੀਆ?
ਭਾਜੀ ਕੀ ਹਾਲ ਚਾਲ ਹੈ ਜੀ?
ਕਿੱਦਾਂ ਅਮਨ?
ਉਹ ਬੱਲੇ ਆ, ਵਧੀਆ।
ਹੋਰ ਠੀਕ ਠਾਕ? ਕਿੱਦਾਂ ਹੋਰ ਫੇਰ? ਤੂੰ ਸੁੱਤਾ ਨਹੀਂ ਉੱਠਦਾ ਛੇਤੀ?
ਆ ਤਾਂ ਧੱਕਾ ਕੀਤਾ।
ਅੱਜ ਧੱਕਾ ਕੀਤਾ ਬੰਦਿਆਂ ਨਾਲ, ਧੱਕਾ ਕੀਤਾ।
ਚੱਲੀਏ ਫਿਰ, ਟਾਈਮ ਨਾਲ ਆਈਏ ਭਾਈ, ਲੇਟ ਬਹੁਤ ਆ।
ਹੋਰ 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 ਘੋੜਿਆਂ ਤੇਲ ਫੁੱਲ ਕਰਾ ਲਿਆ, ਜੇਡੀ ਚ ਵੀ ਪਵਾ ਲਿਆ ਤੇ ਉਹ ਰਾਣੀ ਸੁੰਦਰਾਂ ਚ ਪਵਾ ਲਈਏ ਤੇਲ ਹੁਣ। ਵੇ ਮਿੱਤਰੋ, ਹੋਰ ਹੀ ਪੰਗਾ ਪੈ ਗਿਆ ਇਹਦਾ ਤਾਂ।
ਮੈਂ ਕਿਹਾ ਅਗਲੇ ਟਰੈਕਟਰ ਤੇ ਬਹਿ ਜਾ ਮੜਗਾੜ ਤੇ, ਇੱਥੇ ਝਟਕੇ ਜ਼ਿਆਦਾ ਪੈਣੇ ਆ। ਹਾਂ ਮੈਂ ਕਹਿੰਦਾ ਇਹਨੂੰ ਰੋਕਦਾ।
ਮੈਂ ਹਾਲਤ ਬਹੁਤ ਖਰਾਬ ਆ ਮਿੱਤਰੋ, ਬਹੁਤ ਹੁਜਕਾ ਪੈ ਰਿਹਾ ਉਹਦੇ ਬੰਦਾ ਸਾਡਾ ਕਿੱਦਾਂ ਟੱਪ ਰਿਹਾ।
ਆ ਮੇਲੇ ਵਾਲੇ ਦੀ ਵੀ ਕਿਹੜੀ ਜ਼ਿੰਦਗੀ ਆ, ਦੇਖ ਲਓ। ਓਏ ਹੋਏ ਹੋਏ ਹੋਏ।
ਅਸੀਂ ਰੋਕਦੇ ਆ। ਮਿੱਤਰੋ ਅੱਜ ਇੱਧਰ ਮਸੀ ਢਾਬਾ ਲੱਭਿਆ ਰੋਡ ਦੇ ਉੱਤੇ, ਸਰਦਾਰ ਵੈਸ਼ਨੋ ਢਾਬਾ। ਮੈਂ ਕਿਹਾ ਅੱਜ ਦਾ ਢਾਬਾ ਮਸੀ ਲੱਭਿਆ। ਮੈਂ ਕਿਹਾ ਅੱਜ ਨਹੀਂ ਤਾਂ ਦੂਆ ਰੱਖਿਆ ਜਾਊਗਾ, ਫਾਸਟ ਰੱਖਿਆ ਜਾਊਗਾ ਅੱਜ ਤਾਂ ਭੌਕੜ ਦਾ।
ਫਾਟ ਨਹੀਂ ਰੱਖ ਹੋਣਾ, ਡਿਗੇੜੇ ਖਾ ਖਾ ਡਿੱਗਣਾ ਸੀ।
ਸਹੀ ਗੱਲ ਹੈ,
ਇਹ ਜਦ ਚੂਹੇ ਦੌੜਦੇ ਸੀ ਤੁਹਾਡੇ ਦਾ।
ਢਿੱਡ 'ਚ ਚੂਹੇ ਦੌੜਦੇ ਸੀ। ਮੈਂ ਬਸ ਇੱਥੋਂ ਦੋ ਕਿਲੋਮੀਟਰ ਤੇ ਆ ਮਿੱਤਰੋ ਹੁਣ ਜਿੱਥੇ ਮੇਲਾ ਆ, ਦੋ ਕਿਲੋਮੀਟਰ ਹੀ ਆ ਪਿੰਡ। ਪਹਿਲਾਂ ਮਾੜਾ ਮੋਟਾ ਕੁਝ ਖਾ ਪੀ ਲਈਏ, ਭੁੱਖ ਬਹੁਤ ਲੱਗੀ ਆ। ਭੁੱਖ ਪਹਿਲਾਂ ਪੇਟ 'ਚ ਕੁਝ ਗਿਆ ਹੋਊਗਾ ਤਾਂ ਫੇਰ ਹੀ ਆ, ਮੇਲਾ ਵੀ ਫੇਰ ਹੀ ਲੱਗਣਾ ਆ। ਪਹੁੰਚ ਗਏ ਆ ਤੇ ਘੋੜੇ ਨੂੰ ਲਾ ਲਈਏ ਹੁਣ। ਏਦਾਂ ਨੂੰ ਰੱਖੀ। ਸ਼ਾਮੇ ਆਪਾਂ ਦਿੱਤਾ ਘੋੜਾ ਲਾ ਤੇ ਉਹ ਆਪਣੇ ਭਰਾ ਫਾਰਮ ਪੰਤਾਲੀ ਵਾਲੇ ਉਹ ਵੀ ਪਹੁੰਚੇ ਆ। ਤੇ ਚਾਰ ਸਿਲੰਡਰ ਦਾ ਟਰੈਕ ਆ ਬਾਹਰ ਲਾਇਆ, ਤਿੰਨ ਸਿਲੰਡਰ ਦਾ ਉਹ ਅੰਦਰਲਾ ਟਰੈਕ ਆ।
ਇਹਦਾ ਥੱਲੇ ਮਾਰ ਦਿਓ।
ਇਹਦੇ ਬੈਕ ਕਰਕੇ ਥੱਲੇ ਵਾੜ ਦੇ, ਬੈਕ ਕਰਕੇ ਥੱਲੇ ਵਾੜ ਦੇ। ਸਹੀ ਐ, ਛਾਂ ਮਿਲ ਗਈ ਵਧੀਆ ਇੱਥੇ। ਇੱਕ ਹੋ ਗਿਆ ਪੰਗਾ, ਸੀਟ ਟੁੱਟ ਗਈ ਆਪਣੀ ਇਹਦੀ ਜੇੜੀ ਦੀ। ਕੀ ਟੁੱਟ ਗਿਆ ਇਹਦਾ?
ਆ ਭੈਣ ਚੋ ਇੱਥੋਂ ਹੀ ਟੁੱਟ ਗਈ ਆ। ਲੈ ਭਾਈ,
ਇਹਨੂੰ ਪਿੱਛੇ ਬੰਦ ਹੋ ਕਿਸੇ ਚੀਜ਼ ਦੇ ਨਾਲ ਕਰਕੇ।
ਜਾਂ ਥੱਲੇ ਐਟਰਾ ਕੱਸ ਕੇ
ਆ ਭਾਜੀ ਕਿੱਥੇ ਗਿਆ? ਆ ਫੜੀ
ਆ ਫੜੀ ਸੀਟ ਓਏ, ਓਏ ਫੜੀ ਸੀਟ।
ਇੱਥੇ ਪਤਾ ਕਰ ਬਿਲਡਿੰਗ ਵਾਲੀ ਦੁਕਾਨ ਤੇ ਇਹਨੂੰ ਲੈ ਜਾ, ਉੱਥੋਂ ਪੱਤੀਆਂ ਲਵਾ ਦੇ ਇਹਦੇ ਨਾਲ।
ਚਾਰ ਪੰਜ ਕਿਲੋਮੀਟਰ ਹੈਗੀ ਮਗਰ ਜਾਣਾ ਮੈਂ।
ਬਸ ਕਰੋ ਵਿੱਚ ਬਣਾ ਕੇ ਤੇ ਮੋਟੀ ਜਿਹੀ ਪੱਤੀ ਲਵਾ ਦਿਓ।
ਹੂੰ
ਆ ਚੱਲਦੇ ਆ ਉਹਨੇ, ਆ ਜਾ।
ਅਮਰ ਦਾ ਜਾਇਆ ਨਾਲ ਓਏ।
ਇਹਨੂੰ ਰੱਖੋ ਸੀਟ ਫਿਰ।
ਹੈਲੋ।
ਉਹ ਜੋ ਚਪਾਨੇ ਵਾਲਾ ਸੈੱਟ ਕੱਢ ਲਾ।
ਪੰਜ ਨੂੰ ਸੈੱਟ ਕਰ ਲਓ, ਅਸੀਂ ਜਾਏ ਨੇ ਭਾਈ ਹੱਥ।
ਉਹੀ ਤਾਂ ਕਹਿਣ ਡਿਆ ਸੀ ਤੁਹਾਨੂੰ ਮੈਂ।
ਹੁੰਦੇ ਆ ਕੱਪੜੇ ਦਾ ਸੈਂਡਵਿਚ ਦਾ ਔਰ ਦੇਖੋ ਬੱਚੇ ਵੀ ਕਰਕੇ ਇਹ ਗੱਲ ਕਹਿੰਦੇ ਲੋਕ ਕਹਿੰਦੇ ਜਿਹੜੇ ਦੇਖਦੇ ਆਏ ਉਹਦੇ ਤੇ ਕਹਿੰਦੇ ਆ ਕਿ ਬਾਬਾ ਜੀ ਕੌਣ ਆ ਭਾਈ ਜਿਹੜਾ ਸਾਊਂਡ ਵਾਲਾ? ਮੈਂ ਕਿਹਾ ਕਰਨੇਲ ਸਿੰਘ ਆ ਜੀ, ਉਹ ਖਡਾਉਣ ਵਾਲਾ ਕਹਿੰਦੀ ਜੀ ਸਾਊਂਡ ਆ।
ਆ ਤੁਸੀਂ ਮੇਲਾ ਦੇਖਣ ਆਏ ਆ ਕਿ ਪੈਣ ਆਏ ਆ?
ਥੱਕੇ ਆ ਭਾਜੀ ਯਾਰ।
ਗੱਡੀ ਵਧੀਆ ਸੀ ਇੱਥੋਂ, ਨਾਲੇ ਛਾਂ ਗੱਡੀ ਵਧੀਆ ਸੀ।
ਨਾਲੇ ਛਾਂ ਦੇ ਛਾਂ, ਨਾਲੇ ਬਹਿ ਕੇ ਯਾਰ।
ਅਤਰ ਸਿੰਘ ਜੀ ਮਹਾਰਾਜ ਜਨਮ ਭੂਮੀ ਹੈ। ਲਾਓ ਮੁੰਡਾ ਕਹਿੰਦੇ ਚੀਮਿਆਂ ਵਾਲਾ, ਚੀਮਿਆਂ ਵਾਲਾ ਖੇਡ ਮੈਦਾਨ ਦੇ ਵਿੱਚ ਬਹੁਤ ਵੱਡਾ ਧੰਨਵਾਦ ਹੈ। ਹੁਣ ਕਹਿੰਦੇ ਕਹਿੰਦਾ ਪੈਣਗੇ ਹੀ ਫਰਾਟੇ ਵੱਜਣਗੇ, ਇੱਥੇ ਤਾਂ ਲੋਕਾਂ ਦੇ ਫਰਾਟੇ ਵੱਜਣਗੇ। ਔਰ ਸਾਹਮਣੇ ਮੇਰੇ ਵੀਰੋ ਕਹਿੰਦੇ ਧੰਨ ਧੰਨ ਸੰਤ ਬਾਬਾ ਅਤਰ ਸਿੰਘ ਜੀ ਮਸਤੋਂ ਵਾਲਾ ਸਾਹਿਬ ਮੇਰੇ ਵੀਰੋ, ਜਿਹੜੇ ਕਹਿੰਦੇ ਜਿਨ੍ਹਾਂ ਦੀ ਅੰਮ੍ਰਿਤ ਹਵਾ ਸਦਕਾ ਜਿਹੜਾ ਮੇਲਾ ਦੇ ਉੱਪਰ ਬਹੁਤ ਵੱਡਾ ਧੰਨਵਾਦ ਹੈ। ਆ ਮੁੰਡਾ ਚੀਮਿਆਂ ਵਾਲਾ ਕਰਦਾ ਹੋਇਆ ਕਮਾਲ।
ਉਹ ਮੁੰਡਾ ਚੀਮਿਆਂ ਵਾਲਾ ਕਮਾਲ ਕਰਦਾ ਮੇਰੇ ਵੀਰ, ਉਹ ਫਰਾਟੇ
ਇਹ
ਪਹਿਲੀ ਖਲੀ ਹੈ।
ਮਾਰਦੀ ਜਾਂਦਾ ਵੀ ਬਾਬਾ ਢਾਬੇ ਤੇ ਫਰਾਟੇ ਵੱਜ ਜਾਂਦੇ ਆ ਮੇਰੇ ਵੀਰੋ, ਗੱਲਾਂ ਵੱਖਰੀਆਂ ਹੋ ਜਾਂਦੀਆਂ ਨੇ। ਆਓ ਜੀ ਖੇਡ ਦੇ ਮੈਦਾਨ
ਆਓ ਬੱਲੇ ਬੱਲੇ ਹੋਈ ਪਈ ਆ ਮੇਰੇ ਵੀਰੋ। ਅੰਕਲ ਯਾਦ ਕਰਦਾ ਅੱਜ ਵੀ, ਅੰਕਲ ਕਹਿੰਦੇ ਅੱਜ ਵੀ ਯਾਦ ਕਰਦਾ। ਆਓ ਮਿਲਣਾ ਜ਼ਰੂਰ ਹੈ, ਬਦਲੀ ਵੀ ਕਰਨਾ ਸੀ ਪਰ ਕਹਿੰਦੇ ਬਦਲੀ ਨਹੀਂ ਹੋਣਾ। ਆਓ ਵੇਖੋ ਖੇਡ ਮੈਦਾਨ ਦੇ ਵਿੱਚ ਬੱਲੇ ਬੱਲੇ ਹੋ ਗਈ। ਹੁਣ ਤੇਰੀ ਜਾਨ ਸੁਖਾਲੀ ਹੋ ਜਾਣੀ ਆ ਇੱਥੋਂ ਅੱਗੇ। ਹੁਣ ਭਾਲਾ ਗੇਰ ਮੂਰੇ ਨੱਪੜਾ ਕੀਲੀ। ਆਓ ਵੇਖੋ ਸਾਹਮਣੇ ਖੇਡ ਮੈਦਾਨ ਦੇ ਵਿੱਚ ਇਹ ਕਹਿੰਦੇ ਸੁਪਰ ਮੁਕਾਬਲਿਆਂ ਦਾ ਦੂਜਾ ਮੈਚ ਹੈ। ਆਹ ਧਰਤੀ ਕਹਿੰਦੇ ਫੱਲੇਵਾਲ ਦੀ, ਜਾ ਗਿਆ ਚੜ੍ਹਦਾ, ਜਾ ਗਿਆ ਚੜ੍ਹਦਾ।
ਧਰਤੀ ਫੱਲੇਵਾਲ ਦੀ, ਉਹ ਆ ਗਿਆ ਚੜ੍ਹਦਾ, ਆ ਗਿਆ ਚੜ੍ਹਦਾ ਮੇਰੇ ਵੀਰੋ। ਇਹ ਰਾਜਨ ਵੀਰ ਹੁੰਦਾ ਦਾ ਮੇਲਾ, ਇਹ ਸੁੱਖੂ ਵੀਰ ਹੁੰਦਾ ਦਾ ਮੇਲਾ, ਇਹ ਅਰਸ਼ੀ ਹੁੰਦਾ ਦਾ ਮੇਲਾ।
ਓ
ਇਹ ਕਹਿੰਦੇ ਸਾਡੇ ਵੀਰ ਅਰੇ ਬਹੁਤ ਹੀ ਸਤਿਕਾਰ ਦਿੱਤੀ ਆ ਲਾਲੀ Grewal ਸਾਡੀ ਟੀਮ ਦਾ ਮੇਲਾ ਮੇਰੇ ਮਿੱਤਰੋ। ਖਿੱਚੋ ਹੀ ਗੱਭਰੂਆ ਖਿੱਚੋ। ਹੁਣ ਤਾਂ ਕਹਿੰਦਾ ਵੀ ਚੂਚੇ ਦਾ ਟਰੱਕ ਆ, ਪਰ ਆ ਚੂਚੇ ਤੋਂ ਕਈ ਵਾਰ ਮੁਰਗਾ ਵੀ ਬਣ ਜਾਂਦਾ। ਇਹ ਗੱਲਾਂ ਵੱਖਰੀਆਂ ਬਣ ਜਾਂਦੀਆਂ ਨੇ, ਜਿਹਨੂੰ ਕੁੱਕ ਵੀ ਕਹਿੰਦੇ ਆ, ਜਿਹਨੂੰ ਕੌਕ ਵੀ ਕਹਿੰਦੇ ਆ। ਗੱਲਾਂ ਵੱਖਰੀਆਂ, ਮੁਰਗਾ ਮੁਰਗੀ, ਟਰੈਕਟਰ ਤੇ ਟਰਾਲੀ। ਆਹ ਕਹਿੰਦੇ ਨਜ਼ਾਰੇ ਬੱਚੇ ਪਏ ਨੇ। ਚੀਮਿਆਂ ਵਾਲਾ ਬੈਂਚ ਆ ਗਿਆ, ਚੀਮਿਆਂ ਵਾਲਾ ਬੈਂਚ ਆ ਗਿਆ।
ਆਓ ਬੱਲੇ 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 ਆਹੋ।
ਇਹਦਾ ਸਮਾਂ ਜੀ ਜਿਹੜਾ ਜੱਸਾ ਜੀ ਦੱਸਿਓ, ਇੱਧਰ ਹੀ ਆ ਤੇਰੇ ਪਿੱਛੇ ਆ ਦੇ। ਦੋ ਮਿੰਟ ਪੰਜ ਸੈਕਿੰਡ ਸੰਤਾਲੀ ਮਾਈਕਰੋ ਲਿਖ ਲਓ ਜੀ, ਦੋ ਪੰਜ ਸੰਤਾਲੀ ਦਾ ਸਮਾਂ ਲੱਗ ਗਿਆ ਓਏ ਜੱਗਿਆ।
ਜੀਲ ਵੀ ਦਾ ਬਹੁਤ ਵੱਡਾ ਧੰਨਵਾਦ ਆ।
ਹਲਵਾਰਾ ਫੀਅਟ ਮੈਡਮ ਲੱਗਾ ਚੱਲਣ, ਕਾਫੀ ਚਿਰ ਬਾਅਦ ਟਰੈਕਟਰ ਇਹ ਆਇਆ।
ਟਰੈਕ ਬਣਾ ਰਿਹਾ ਅਮਨ ਤੇ ਜਗਸੀਰ। ਲਓ ਮੈਦਾਨ ਦੇ ਵਿੱਚ ਮੇਰੇ ਵੀਰੋ, ਇਹ ਕਹਿੰਦੇ ਹਲਵਾਰੇ ਦੇ ਵੱਲੋਂ ਪੁੱਜਿਆ, ਜਿੱਥੇ ਕਹਿੰਦੇ ਜਹਾਜ਼ਾਂ ਦਾ ਰਾਹ ਉੱਥੋਂ ਪੁੱਜਿਆ ਕਹਿੰਦੇ ਮੁੰਡਾ। ਆਓ।
ਪਿੱਛੇ ਆਣੀ ਹੈ ਖੇਡ ਦੇ ਮੈਦਾਨ ਦੇ ਵਿੱਚ ਕਰਦਾ ਹੋਇਆ ਕਮਾਲ। ਇਹ ਕਹਿੰਦੇ ਹਲਵਾਰਾ ਏਅਰਪੋਰਟ ਸਟੇਸ਼ਨ ਤੋਂ ਪੁੱਜਿਆ ਮੇਰੇ ਵੀਰੋ, ਜਿੱਥੇ ਕਹਿੰਦੇ ਕਾਲੇ ਟਰੈਕਟਰਾਂ ਦਾ ਏਅਰਪੋਰਟ ਸਟੇਸ਼ਨ ਆ ਮੇਰੇ ਵੀਰੋ। ਹੁਣ ਜਦੋਂ ਜੱਗਾ ਪੰਜਾਬੀ ਕਹਿੰਦਾ ਹਲਵਾਰਾ ਪ੍ਰੀਤ ਕਲੱਬ ਵਾਲਾ ਉਹ ਛੱਤੀ ਤੀਹ ਉਹ ਹਾਲੈਂਡ ਲਈ ਆਉਂਦਾ,
ਆਓ ਹਾਲੈਂਡ ਲਈ ਆਉਂਦਾ, ਹਾਲੈਂਡ ਲਈ ਆਉਂਦਾ ਮੇਰੇ ਵੀਰੋ। ਆਓ ਖੇਡ ਦੇ ਮੈਦਾਨ ਦੇ ਵਿੱਚੋਂ ਖਿੱਚੋ ਧੂਤੀਆਂ ਖਿੱਚ ਨੌਜਵਾਨਾਂ।
ਮਿੱਤਰੋ, ਚੈਂਪੀਅਨ ਲੱਗਾ ਚੱਲਣ।
ਚਲੋ ਜੀ ਟਾਈਮ ਤੇ
ਲਓ ਚੈਂਪੀਅਨ ਗਰੁੱਪ ਵਾਲੇ ਆ ਮੇਰੇ ਵੀਰੋ।
ਉਹ ਚੈਂਪੀਅਨ ਗਰੁੱਪ ਕਹਿੰਦੇ ਇਧਰਲੇ ਸ਼ੌਂਕੀ ਟਰੈਕਟਰਾਂ ਦੇ ਗਰੁੱਪ ਦੇ ਬੈਨਰ ਹੇਠ ਆਹ ਟਰੈਕਟਰ ਮੇਰੇ ਮਿੱਤਰੋ ਹਰ ਇੱਕ ਮੇਲੇ ਤੇ ਕਹਿੰਦੇ ਪ੍ਰਦਰਸ਼ਨ ਕਰਦਾ ਮੇਰੇ ਮਿੱਤਰੋ। ਆਹ ਟਰੈਕਟਰ ਤੇ ਪਰਮਪ੍ਰੀਤ ਯੂਕੇ ਤੇ ਨਾਲ ਦਵਿੰਦਰ ਵੀਰ ਇਟਲੀ, ਇਹ ਕਹਿੰਦੇ ਬੱਚਾ ਮਾਨ ਕਰਦੇ ਆ। ਇਹ ਗਰਾਊਂਡ ਦੇ ਮੁੰਡੇ ਕਹਿੰਦਾ ਵਿੱਚ ਵੱਜਦੇ ਆ ਯਾਰ ਉਹਨਾਂ ਦੇ ਦੁਨੀਆ ਬੁਲਾਉਂਦੀ ਕਹਿ ਕੇ ਗੁੱਟ ਹੈ, ਉਹ ਮੁੰਡੇ ਹੁੱਡ ਵਿੱਚ ਵੱਜਦੇ ਆ, ਉਹ ਯਾਰ ਯਾਰਾਂ ਦੇ
ਆਹ ਦੁਨੀਆ ਬੁਲਾਉਂਦੀ ਕਹਿੰਦੇ ਫੁੱਟ ਲੈਣਾ, ਦੁਨੀਆ ਬੁਲਾਉਂਦੀ ਕਹਿ ਕੇ ਫੁੱਟ ਲੈਣਾ। ਇਟਲੀ ਵਾਲੇ ਆਹ ਦਵਿੰਦਰ ਨੇ ਰੇਲਾਂ ਭੇਜੀਆਂ ਮੇਰੇ ਵੀਰੋ। ਦੇਖੋ ਸਾਹਮਣੇ ਐਨ ਕਹਿੰਦੇ ਆਹ ਦੀਪ ਆਉਂਦਾ ਮੇਰੇ ਵੀਰੋ, ਦੀਪ ਆਹ ਬੱਲੇ ਬੱਲੇ ਆ ਗਏ।
ਉਹ ਪਰਮਵੀਰ ਯੂਕੇ ਵਾਲਿਆ, ਆਹ ਦੇਖ ਟਰੈਕਟਰ, ਇਹਦੇ ਬੱਚਾ ਮਾਨ ਕਰਦਾ ਪਰਮਵੀਰ ਯੂਕੇ, ਪਰ ਗਰਾਊਂਡ ਦੇ ਵਿੱਚ ਆਹ ਚੈਂਪੀਅਨ ਜਾ ਰਿਹਾ। ਉਹ ਇਹਨੂੰ ਚੈਂਪੀਅਨ ਕਹਿੰਦੇ ਆ। ਜੇ ਕਹਿੰਦੇ ਹੈ ਉਹ ਤਾਂ ਲਿਖਾਈ ਫਿਰਦੇ ਆ, ਜੇ ਚੈਂਪੀਅਨ ਹੈ ਤਾਂ ਲਿਖਾਈ ਫਿਰਦੇ ਆ। ਦੀਪ ਦਾ ਦੀਪ
ਬਹੁਤ ਸੋਹਣਾ ਘੋੜਾ
ਮਾਨ ਕਰਦੇ ਆ ਕਹਿੰਦੇ ਸੌ ਸਰਪੰਚ ਲੈ ਕੇ ਆਹ ਆਹ ਦੇਖੋ ਆਉਂਦਾ ਦੀਪ ਸੋਹੀਪੁਰੀਆ, ਐ ਕਹਿੰਦੇ ਬਾਗਾਂ ਵਾਲਾ ਹੀ ਆਉਂਦਾ, ਬਾਗਾਂ ਵਾਲਾ ਹੀ ਆਉਂਦਾ ਮਿੱਤਰੋ, ਉਹ ਬਾਗਾਂ ਵਾਲਾ ਹੀ ਆਉਂਦਾ। ਇਹਦੇ ਮਾਣ ਕਰਦੇ ਆ। ਉਹ ਗੱਲਾਂ ਉਹ ਹੋ ਗਈਆਂ ਕਿ ਮੁੰਡੇ ਹੁੱਡ ਵਿੱਚ ਵੱਜਦੇ ਆ, ਉਹ ਯਾਰ ਯਾਰਾਂ ਦੇ ਦੁਨੀਆ ਬੁਲਾਉਂਦੀ ਕਹਿ ਕੇ ਗੁੱਡ ਮੈਨ ਆ। ਪਰਮਵੀਰ ਯੂਕੇ ਦਵਿੰਦਰ ਇਟਲੀ ਮਾਣ ਕਰਦੇ ਆ ਤੇ ਕੋਈ ਨਹੀਂ ਬਾਪ।
ਆਓ ਬੱਲੇ ਬੱਲੇ।
ਇਹ ਟਰੈਕਟਰ ਦਾ ਸਮਾਂ, ਇਹਦਾ ਸਮਾਂ ਨੋਟ ਕਰੋ ਜੀ, ਇੱਕ ਮਿੰਟ ਚੁਤਾਲੀ ਸੈਕਿੰਡ ਅਠਾਈ ਮਾਈਕਰੋ। ਤਾਲੀ ਵਾਲੀ ਤਾਲੀ,
ਇੱਕ
ਇੱਕ ਚੁਤਾਲੀ ਸਮਾਂ
ਇੱਕ ਚੁਤਾਲੀ ਅਠਾਈ ਦਾ ਸਮਾਂ ਲੱਗਿਆ, ਅਠਾਈ ਹੈ ਜੀ।
ਪਹਿਲੇ ਤੇ ਹੋ ਗਿਆ।
ਹਾਂਜੀ, ਨੋਟ ਕਰ ਲਿਓ।
ਆ ਚੱਲੀ ਆਪਣੇ ਜੇਡੀ ਦੀ ਵੀ ਵਾਰੀ, ਕੱਢ ਲਈਏ ਘੋੜੇ ਨੂੰ।
ਦਵਾ ਦਿੰਦੀ ਟਰਾਲੀ। ਇਧਰ ਕਟਾਰੀ ਪਿੰਡ ਵਾਲਾ ਕਹਿੰਦੇ ਰਮਨਾ ਵੀ ਪੁੱਜ ਗਿਆ, ਕਟਾਰੀ ਵਾਲਾ ਰਮਨਾ ਪੁੱਜਿਆ। ਧੰਨਵਾਦ ਆ ਸਾਡੇ ਵੀਰ ਦਾ।
ਆਓ ਆ ਗਿਆ ਬੱਲਾ ਮੇਲਾ ਓਏ ਗੱਭਰੂ ਦੇ ਬੱਲਾ ਮੇਲਾ ਆ ਗਿਆ।
ਚਲੋ ਚਲੋ ਭੈਣ।
ਮੈਂ ਕਹਿੰਦੇ ਅੱਧਾ ਆਪ।
ਆਪ ਮਾਰੇ ਬੰਦੇ ਨੂੰ ਆਹ
ਹਾਂ ਚਲੋ।
ਗੱਲਾਂ ਵੱਖਰੀਆਂ ਨੇ, ਗੱਲਾਂ ਵੱਖਰੀਆਂ ਨੇ। ਹੁਣ ਨਹੀਂ
ਦੇਖੀਏ ਆਪਾਂ ਕਿਵੇਂ ਚੱਲਦਾ। ਇੱਕ ਵਾਰ ਆਈਏਐਸ ਹੈ ਜੀ।
ਜਿਹੜੀ ਇਹ ਦੋ ਗਰਾਊਂਡਾਂ ਦੀ ਸਿਸਟਮ ਬਣਾਇਆ, ਇਹਦੇ ਬਾਰੇ ਕੀ ਵਿਚਾਰ ਆ?
ਇਹ ਵੀ ਬਹੁਤ ਸਾਰਾ ਕੰਮ ਹੈ। ਜ਼ਿਆਦਾ ਟਰੈਕਟਰ ਚੱਲਣ ਨਾਲ ਗਰਾਊਂਡ ਖਰਾਬ ਵੀ ਹੋ ਜਾਂਦਾ। ਜੇ ਖਰਾਬ ਹੋਵੇ, ਆਪਸ਼ਨ ਵੀ ਹੈਗਾ।
ਜਿਹੜਾ ਟਰਾਲੀ ਦਾ ਲੋਡ ਆ, ਉਹਦੇ ਬਾਰੇ ਕੀ ਵਿਚਾਰ ਆ?
ਨਾਰਮਲ ਹੀ ਹੈ ਜੀ।
ਬਹੁਤ ਵੱਡਾ ਨਾਮ ਹੈ ਮੇਰੇ ਵੀਰੋ। ਲਾ ਮੈਚ ਜਿਹੜਾ ਸ਼ੁਰੂ ਹੋਣ ਲੱਗਿਆ।
ਬਾਨਵੇਂ ਹਜ਼ਾਰ ਵੀ ਆਏ ਉੱਥੇ।
ਪਰਚੀਆਂ ਬਣਾ ਲਓ ਜੀ, ਚਾਰ ਸਿਲੰਡਰ ਦੇ ਆਪਾਂ ਪਾਈਆਂ ਫਿਰ ਪਾ ਦਈਏ। ਪਰਚੀਆਂ ਜਿਹੜੀਆਂ ਬਣਾ ਲੈਣਗੇ ਸਾਡੇ ਭਰਾ। ਬਹੁਤ ਵੱਡਾ ਧੰਨਵਾਦ ਆ। ਮੋਹਾਲੀ ਡੋਗਰ ਗਰੁੱਪ ਵਾਲਿਆਂ ਦਾ। ਆਹ ਦੇਖੋ, ਬੱਲੇ ਬੱਲੇ ਹੋਈ ਪਈ ਆ ਮੇਰੇ ਵੀਰੋ। ਉਹ ਧਰਤੀ ਕਹਿੰਦੇ ਫੱਲੇਵਾਲ ਖੁਰਦ ਦੀ। ਆਹ ਚਾਜਿਆ ਚੜਦਾ, ਚਾਜਿਆ ਚੜਦਾ, ਪਰ ਵੇਖੋ ਧੂਆਂ ਬਰੋਲ ਇੱਥੇ ਆ ਕੇ ਡੇਂਜਰ ਏਰੀਆ ਬਣ ਜਾਂਦਾ।
ਓਹੋ,
ਆਹ ਡੇਂਜਰ ਏਰੀਆ
ਖਿੱਚ ਲਓ ਜੀ ਕੰਮ ਨੂੰ, ਖਿੱਚ ਲਓ। ਜੇ ਤੁਰਦਾ ਦੇਖ ਲਓ, ਗੇੜਾ ਲਾ ਦਿਓ, ਪੂਰੇ ਦੋ ਗੇੜੇ ਲਾ ਦਿਓ ਜੇ ਲੱਗਦੇ ਆ, ਕੁਝ ਨਹੀਂ ਹੁੰਦਾ ਕਈ ਵਾਰ।
ਟੈਕਨੀਕਲੀ ਮਿੱਤਰੋ ਪ੍ਰੋਬਲਮ ਆ ਗਈ।
ਹਾਂ, ਕਈ ਡਰਾਈਵਰ ਨਾ ਨਾ ਜਿਹੜੇ ਰੇਸ ਰੂਸ ਦੀ ਕਿੱਲੀ ਏਦਾਂ ਉੱਧਰ ਹੋ ਜਾਂਦੀ ਆ, ਏਦਾਂ ਗੇੜਾ ਲਾ ਜਾਂਦੇ ਆ, ਕਿਉਂਕਿ ਨਾਮ ਵੀ ਕਾਫੀ ਨੇ, ਟਰੈਕਟਰ ਘੱਟ ਨੇ। ਪਰ ਦੇਖੋ ਜੀ,
ਆ ਮੁੰਡੇ ਦਾ ਕਹਿੰਦੇ ਪਾਸਲਾ ਪਿੰਡ ਆ ਮੇਰੇ ਵੀਰੋ, ਫਿਲੌਰ ਦੇ ਲਾਗੇ ਕਹਿੰਦੇ ਜ਼ਿਲ੍ਹੇ ਜਲੰਧਰ ਦਾ ਮੇਰੇ ਵੀਰੋ ਪਿੰਡ ਹੈ। ਪਾਸਲੇ ਪਿੰਡ ਵਾਲਾ ਖੇਡ ਮੈਦਾਨ ਦੇ ਵਿੱਚ ਇਸ ਵੇਲੇ ਕਹਿੰਦੇ ਮੁੰਡਾ ਕਰਦਾ ਹੋਇਆ ਕਮਾਲ, ਵਧੀਆ ਕੰਮ ਕਰਦਾ ਹੋਇਆ। ਬਹੁਤ ਵੱਡਾ ਧੰਨਵਾਦ ਆ। ਅਗਲਾ ਮੈਚ ਸ਼ੁਰੂ ਹੋਇਆ ਜੀ, ਕੋਈ ਵੀ ਆਪਾਂ ਮੈਦਾਨ ਦੇ ਵਿੱਚ ਲੈ ਲਈਏ ਅਗਲਾ ਮੈਚ।
ਬਹੁਤ ਵਧੀਆ, ਬਹੁਤ ਵਧੀਆ।
ਆਹ ਵੇਖੋ ਸਾਹਮਣੇ ਖੇਡ ਮੈਦਾਨ ਦੇ ਵਿੱਚ ਮੁੰਡਾ ਕਹਿੰਦੇ ਜਲੰਧਰ ਵਾਲਾ ਪਾਸਲਾ ਪਿੰਡ। ਆਹ ਵੇਖੋ ਖੇਡ ਦੇ ਮੈਦਾਨ ਵਿੱਚ ਕਰਦਾ ਹੋਇਆ ਕਮਾਲ, ਲੱਗਿਆ ਹੋਇਆ ਜ਼ੋਰ ਹੈ। ਆਹ ਕੀਤੀ ਕਮਾਲ, ਇਹ ਕਮਾਲ ਹੀ ਜਾਂਦੀ ਆ। ਆਹ ਦੁਨੀਆ ਇਸ ਖੇਡ ਦੇ ਪਿਆਰ ਹੀ ਜਾਂਦੀ ਆ। ਲਓ ਵੇਖੋ ਫਿਰ ਇਸ ਵੇਲੇ ਆਹ ਮੁੰਡਾ ਕਹਿੰਦੇ ਸਾਈਡ ਦਾ ਫਤਿਹ ਗਰੁੱਪ, ਬਹੁਤ ਵੱਡਾ ਮਾਣ ਹੈ। ਧੰਨਵਾਦ ਹੈ ਸਾਡੇ ਵੀਰਾਂ ਦਾ। ਅਗਲਾ ਮੈਚ ਉਹ ਵੀ ਟਰੈਕਟਰ ਗਰਾਊਂਡ ਵਿੱਚ ਆਇਓ। ਅਗਲਾ ਜਿਹੜਾ ਫਾਰਮ ਪੰਤਾਲੀ ਉਨਾਹਠ ਗਿਆਰਾਂ ਵਾਲੇ, ਫਾਰਮ ਪੰਤਾਲੀ ਉਨਾਹਠ ਗਿਆਰਾਂ ਵਾਲੇ ਵੀਰਾਂ ਜੀ ਗਰਾਊਂਡ ਦੇ ਵਿੱਚ ਆ ਗਏ, ਵੀਰ ਦਾ ਧੰਨਵਾਦ ਹੈ। ਪ੍ਰੇਮੀ ਦੂਸਰਾ ਅੱਠ ਸੌ ਪਚਵੰਜਾ ਉਹ ਵੀ ਆ ਗਏ। ਆਹ ਸਾਹਮਣੇ ਕਹਿੰਦੇ ਗਤੀ ਬਹੁਤ ਵਧੀਆ ਮੇਰੇ ਵੀਰ, ਖਿੱਚ ਖਿੱਚੋ ਨੌਜਵਾਨਾਂ, ਖਿੱਚੋ। ਆਹ ਦੇਖੋ ਪਾਸਲੇ ਵਾਲਿਆ, ਹੁਣ ਕਮਾਲ ਕਰਨੀ ਪੈਣੀ ਹੈ, ਕਮਾਲ ਕਰਨੀ ਪੈਣੀ ਹੈ ਇਸ ਵੇਲੇ। ਬੱਲੇ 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 ਬੱਲੇ, ਉਹ ਬੱਲੇ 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 ਬੱਲੇ। ਏ
ਇਹ ਕਹਿੰਦੇ ਪਾਸਲਾ ਪਿੰਡ ਜਲੰਧਰ ਦੇ ਕੋਲੇ ਆ।
ਇਹ ਮੁੰਡੇ ਨੂੰ ਫਤਿਹ ਚੀਮਾ ਕਹਿੰਦੇ ਆ। ਇਹ ਗੱਭਰੂ ਨੇ ਕਹਿੰਦੇ ਵਿੱਕੀ ਆ, ਸੌਰੀ, ਦੋ ਮਾਰਚ ਜਿਹੜੀ ਲੰਘ ਕੇ ਗਈ ਆ ਤਰਨ ਤਾਰਨ ਦੇ ਦੁਸਹਿਰਾ ਬੱਬੇ ਮੰਦਰ ਇੱਕ ਮਿੰਟ ਪੰਤਾਲੀ ਇਹਦਾ ਹੁਣ ਸਮਾਂ ਕੀਤਾ ਸੀਗਾ ਮੇਰੇ ਮਿੱਤਰੋ। ਇਹਦਾ ਟਾਈਮ ਇਹਦਾ ਟਾਈਮ ਆ ਜੀ ਇੱਕ ਮਿੰਟ ਬਿਆਲੀ ਸੈਕਿੰਡ। ਇੱਕ ਭੁਪਿੰਦਰ ਸਿੰਘ ਕਹਿੰਦੇ ਭੂਪੀ ਆ ਮੇਰੇ ਵੀਰੋ, ਫਗਵਾੜੇ ਤੋਂ ਪੁੱਜਿਆ ਹੋਇਆ ਹੈ। ਆਹ ਮੁੰਡਾ ਕਹਿੰਦੇ ਜੁੱਤੇ ਵਾਲੀ ਖੇਡ ਦੇ ਮੈਦਾਨ ਦੇ ਵਿੱਚ ਕਰਦਾ ਹੋਇਆ ਕਮਾਲ। ਇਹ ਕਹਿੰਦੇ ਇੰਗਲੈਂਡ ਤੋਂ ਇੰਡੀਆ ਪੰਜਾਬ ਆਇਆ ਹੋਇਆ ਹੈ। ਇਹ ਕਹਿੰਦੇ ਇੰਗਲੈਂਡ ਦੇ ਵਿੱਚ ਰਹਿੰਦਾ ਸੀ, ਆਹ ਕਹਿੰਦੇ ਇਹ ਪੰਜਾਬ ਆ ਗਿਆ ਮੇਰੇ ਵੀਰੋ। ਆਹ ਖੇਡ ਦਾ ਅੱਜ ਛੱਬੀਵਾਂ ਮੇਲਾ ਖੇਡਿਆ ਜਾ ਰਿਹਾ ਮੇਰੇ ਵੀਰੋ, ਛੱਬੀਵਾਂ ਮੇਲਾ ਆਹ ਖੇਡ ਦਾ ਮੇਰੇ ਵੀਰੋ। ਰੋਪੜ ਜ਼ਿਲ੍ਹੇ ਦੇ ਕਹਿੰਦੇ ਅਮੀਪੁਰ ਪਿੰਡ ਦੇ ਵਿੱਚ ਜਨਮੀ ਹੋਈ ਖੇਡ ਹੈ ਆ। ਅੱਜ ਕਹਿੰਦੇ ਜ਼ਿਲ੍ਹੇ ਮਲੇਰਕੋਟਲੇ ਵਿੱਚ ਪੁੱਜੀ ਹੋਈ ਹੈ। ਆਹ ਖੇਡਿਆ ਜਾ ਰਿਹਾ ਮੇਲਾ। ਲਓ ਵੇਖੋ ਸਾਹਮਣੇ, ਬੱਲੇ ਬੱਲੇ, ਆਹ ਬੱਲੇ ਬੱਲੇ ਹੋਈ ਪਈ ਆ ਖੇਡ ਦੇ ਮੈਦਾਨ ਵਿੱਚ। ਆਓ ਦੂਜਾ ਗੇੜਾ ਇਸ ਵੇਲੇ ਸ਼ੁਰੂ ਹੋ ਚੁੱਕਿਆ ਹੈ। ਲਓ ਵੇਖੋ ਹੁਣ ਗਤੀ ਦੇ ਵਿੱਚ ਵਾਧਾ, ਆਓ ਗਤੀ ਦੇ ਵਿੱਚ ਵਾਧਾ ਹੋ ਚੁੱਕਿਆ ਮੇਰੇ ਵੀਰੋ। ਆਹ ਬੱਲੇ ਬੱਲੇ ਹੋਈ ਪਈ ਆ ਮੇਰੇ ਵੀਰੋ, ਬੱਲੇ ਬੱਲੇ ਇਹ ਤੇ ਹੋਈ ਪਈ ਆ ਖੇਡ ਮੈਦਾਨ ਦੇ ਵਿੱਚ। ਇਸ ਵੇਲੇ ਕਹਿੰਦੇ ਲੱਗਿਆ ਹੋਇਆ ਜ਼ੋਰ ਆ। ਆਹ ਵੇਖੋ ਸਾਹਮਣੇ ਕਿ ਕਮਾਲ ਹੋਈ ਜਾਂਦੀ ਆ। ਆਹ ਦੁਨੀਆ ਤਾਪੀ ਖਿੱਚ ਮੈਚਾਂ ਤੇ ਤਿਆਰ ਹੋਈ ਜਾਂਦੀ ਆ। ਲਓ ਬੱਲੇ ਬੱਲੇ, ਆਹ ਵੇਖੋ ਸਾਹਮਣੇ ਲੱਗਦਾ ਜ਼ੋਰ, ਬੱਲੇ ਬੱਲੇ ਏ ਅੱਪ। ਇਹਦਾ ਟਾਈਮ ਆ ਜੀ ਇੱਕ ਮਿੰਟ ਚਾਲੀ ਸੈਕਿੰਡ ਅਠਾਈ ਮਾਈਕਰੋ। ਇੱਕ ਵਾਰੀ ਤਾੜੀ ਮਾਰੋ ਜੀ।
ਪਹਿਲਾਂ ਸਾਰੇ ਕਲੰਪ ਫੁੱਲ ਟਾਈਟ ਕੀਤੇ ਸੀਗੇ ਆਪਾਂ। ਆਹ ਦੇ ਲੋ, ਇੱਕ ਚ ਮੇਲਾ ਲੱਗਣ ਦਾ ਨਾ ਢਿੱਲੇ ਹੋ ਗਏ। ਤੇ ਇਸ ਵੇਲੇ ਝੋਟਾ ਆਪਣਾ ਦੂਏ ਨੰਬਰ ਤੇ ਖੜਾ ਆ, ਬਾਬਾ ਮਿਹਰ ਰੱਖੇ। ਪਹਿਲੇ ਤੇ ਹਲਵਾਰੇ ਵਾਲਿਆਂ ਦਾ, ਦੂਏ ਤੇ ਆਪਣਾ ਆ। ਆਹ ਦੇ ਲੋ, ਨਟ ਕਿੰਨੇ ਢਿੱਲੇ ਹੋ ਗਏ। ਤੀਜੇ ਦੇ ਇਸ ਵੇਲੇ ਚੈਂਪੀਅਨ ਚੱਲ ਰਿਹਾ ਆ, ਇੱਕ ਟਰੈਕਟਰ ਰਹਿ ਗਿਆ ਚੱਲਣ ਵਾਲਾ ਹੋਰ।
ਭਾਈ ਆਓ ਯਾਰ, ਆਓ, ਤੁਰਦੇ ਕਿਉਂ ਨਹੀਂ? ਦੇਖੋ ਯਾਰ। ਬੈਠੋ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂ, ਤੈਨੂੰ ਮੈਂ ਦਿੰਦਾ ਵੀਰੇ, ਇੱਕ ਮਿੰਟ, ਇੱਕ ਮਿੰਟ ਖੜ ਜਾ, ਇੱਥੇ ਖੜ ਜਾ, ਇੱਥੇ ਖੜ ਜਾ, ਇੱਥੇ ਖੜ ਜਾ
ਡੀ ਟਰੈਕ ਵੀਰ ਆ ਕੇ ਮਿਲੇ ਜੀ ਸਾਨੂੰ ਇਹਨਾਂ ਨੇ।
ਵੀਰੇ। ਸਾਹਮਣੇ ਦੇਖੋ, ਇੱਕ ਮਿੰਟ ਵੇਟ ਕਰ। ਲਿਆ ਵੀਰੇ, ਲਿਆ ਵੀਰੇ, ਫੜਾ ਦੇ, ਲਿਆ ਵੀ ਫੜਾ ਦੋ।
ਲੋ ਵੇ ਮਿੱਤਰੋ, ਦੂਜਾ ਪ੍ਰਾਈਜ਼ ਆ ਗਿਆ ਆਪਣਾ। ਹਾਂ,
ਤੀਜਾ ਨੰਬਰ ਜੀ ਬਾਬਾ ਅਮਰਦਾਸ ਚੈਂਪੀਅਨ ਤਰਵੰਜਾ ਦਸ ਜੌਂਡੀਅਰ।
ਦੂਜਾ ਨੰਬਰ ਪੈ ਗਿਆ। ਚੱਲੀਏ ਵੇ।
ਉਹ ਟਰੈਕਟਰ ਵੀ ਆਪਣਾ ਨਾਮ ਲੈ ਲਓ ਅੱਗੇ ਬਾਈ ਜੀ।
ਉਹ ਦੇਖਿਆ ਢਾਈ ਦੇਖਿਆ ਜਾ ਕੇ।
ਪਤਾ ਨਹੀਂ ਧੰਨਵਾਦ ਆ ਉਧਰ ਵਿੱਕੀ ਧੌਲ ਮਾਜਰਾ, ਇਹਨਾਂ ਵੀਰਾਂ ਦਾ ਵੀ ਧੰਨਵਾਦ ਆ।
ਪੁਰਾਣਾ ਤਿੰਨ ਸਿਲੰਡਰ ਆ ਚੈਂਪੀਅਨ, ਚਾਰ ਸਿਲੰਡਰਾਂ ਵਿੱਚ ਲੱਗਾ ਚੱਲਣ ਇਹ।
ਇਸ ਟਰੈਕਟਰ ਦੀ ਜਕਾਰੇ ਨਾਲ ਰਵਾਨਗੀ ਹੋਣੀ ਆ ਮੇਰੇ ਮਿੱਤਰੋ।
ਦੇਖਦੇ ਆ ਕਿੱਦਾਂ ਦੀ ਪਰਫਾਰਮੈਂਸ ਦਿੰਦਾ।
ਇਹ ਕੌਣਾ ਦਾ ਮੁੰਡਾ ਗੁੱਜਰ ਵਾਲੀਆ ਪਾਇਲਟ ਆ। ਇਸ ਟਰੈਕਟਰ ਤੇ ਧੰਨ ਧੰਨ ਬਾਬਾ ਅਮਰਦਾਸ ਜੀ ਦੀ ਅਪਾਰ ਸਾਵਾ ਸਾਵਾ, ਬੱਲੇ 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 ਐਨ।
ਓਵੇ ਮਿੱਤਰੋ,
ਆਓ ਸਾਹਮਣੇ ਵੇਖੋ, ਇਹ ਕਹਿੰਦੇ ਧੰਨ ਧੰਨ ਬਾਬਾ ਅਮਰਦਾਸ ਜੀ ਦੀ ਅਪਰੰਪਾਰ ਕਿਰਪਾ ਹੈ। ਇਹ ਕੌਣ ਨੇ, ਇਹ ਕੌਣ ਨੇ ਕਿ ਮੁੰਡੇ ਹਿੱਕ ਵਿੱਚ ਵੱਜਦੇ ਨੇ ਯਾਰ ਯਾਰਾਂ ਦੇ ਦੁਨੀਆ। ਵੱਡਾ ਮਾਰ ਕਰਦਾ, ਇਹ ਵੱਡਾ ਮਾਰ ਕਰਦਾ ਮੇਰੇ ਮਿੱਤਰੋ। ਇਹ ਟਰੈਕਟਰ ਤੇ ਇਹਦੇ ਕੀੜੀਆਂ ਵਾਲਾ ਉਹ ਝੱਖ ਨਹੀਂ ਦੇਣਾ ਔਰ ਟਰੈਕਟਰ ਦੀ ਗੱਡੀ ਵੀ ਉਹ ਇਹਦੇ ਵਿੱਚ ਸਾਡੀ ਕੁੜੀਆਂ ਜੀਪ ਦਾ ਉਹ ਚੱਕ ਹੋਇਆ ਹੈ ਠੋਕ ਕੇ, ਉਹ ਠੋਕ ਕੇ ਤੇ ਆਓ ਸਾਹਮਣੇ ਇਹਨ ਕਹਿੰਦੇ ਮਾਣ ਕਰਦੇ ਆ ਮੇਰੇ ਵੀਰੋ। ਆਹ ਵੇਖੋ, ਇਹਨ ਕਹਿੰਦੇ ਬਣਾਤੀ ਐਕਸਪ੍ਰੈਸ ਹਾਬਰਾ ਰੇਲ। ਆਹ ਬੱਲੇ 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 ਬੱਲੇ, ਖਿੱਚੋ ਨੌਜਵਾਨਾਂ। ਆਹ ਬੱਲੇ ਬੱਲੇ ਬੱਲੇ, ਓਏ ਆ ਗਿਆ, ਆਹ ਚੈਂਪੀਅਨ ਆ ਗਿਆ, ਤਰਵੰਜਾ ਦਸ ਚੈਂਪੀਅਨ। ਇਹਦਾ ਸਮਾਂ ਜੀ ਦੋ ਮਿੰਟ ਚਾਰ ਸੈਕਿੰਡ ਚੁਰਾਨਵੇਂ ਮਾਈਕਰੋ, ਦੋ ਮਿੰਟ ਚਾਰ ਸੈਕਿੰਡ ਚੁਰਾਨਵੇਂ ਮਾਈਕਰੋ, ਦੋ ਚਾਰ ਚੁਰਾਨਵੇਂ।
ਦੋ ਮਿੰਟ ਚਾਰ ਸੈਕਿੰਡ ਚੁਰਾਨਵੇਂ ਮੈਕਰੋ।
ਇਹ ਕਹਿੰਦੇ ਤਾੜੀ ਮਾਰੋ ਜੀ ਇੱਕ ਵਾਰੀ। ਪਹਿਲਾਂ ਇਸ ਟਰੈਕਟਰ ਦੇ ਲਾਈਟ ਵਧੀਆ ਲੱਗਿਆ।
ਓਏ ਮਿੱਤਰੋ, ਚਮਕੌਰ ਸਾਹਿਬ ਵਾਲਿਆਂ ਦਾ ਲੱਗਾ ਚੱਲਣ ਸੋਨਾਲੀਕਾ।
ਭਖਾਰੀਵਾਲ ਪਿੰਡ ਦਾ, ਗੁਰਦਾਸਪੁਰ ਜ਼ਿਲ੍ਹਾ ਤੇ ਡੇਰਾ ਬਾਬਾ ਨਾਨਕ ਦਾ ਏਰੀਆ, ਜਿਹੜੇ ਏਰੀਏ ਦਾ ਕਲਾਨੌਰ ਮੇਰੇ ਵੀਰੋ ਕਹਿੰਦੇ ਕਲਾਨੌਰ ਪ੍ਰਸਿੱਧ ਆ ਤੇ ਜਿਹਨੇ ਦੇਖਿਆ ਨਹੀਂ ਲਾਹੌਰ, ਉਹ ਜਾ ਕੇ ਦੇਖੋ ਕਲਾਨੌਰ।
ਕਿੰਨਵਾਂ ਟਰੈਕਟਰ? ਅੱਠਵਾਂ ਟਰੈਕਟਰ ਲੱਗਾ ਚੱਲਣ ਤੇ ਆਪਣੇ ਜੇਡੀ ਦਾ ਹੈਗਾ ਗਿਆਰ੍ਹਵਾਂ ਨੰਬਰ। ਬਸ ਇੱਕ ਦੋ ਟਰੈਕਟਰਾਂ ਬਾਅਦ ਆਪਾਂ ਹੁਣ ਛੱਡਦੇ ਆ ਹੁਣ ਚਾਰ ਸਿਲੰਡਰਾਂ ਦੇ ਵਿੱਚ।
ਇਹ ਕਹਿੰਦੇ ਗੱਲਾਂ ਵੱਖਰੀਆਂ ਵਰਤਦੀਆਂ ਨੇ ਮੇਰੇ ਵੀਰੋ। ਇਹ ਉਸ ਏਰੀਏ ਤੋਂ ਪੁੱਜਿਆ ਹੋਇਆ। ਨਰਦੇਵ ਸਿੰਘ ਜੀ ਆ ਜਾਓ ਗਰਾਊਂਡ 'ਚ। ਹੁਣ ਤੀਜੀ ਵਾਲਾ ਆ ਗਿਆ। ਜੇ ਮੈਂ ਦੋ ਹਜ਼ਾਰ ਸੋਲਾਂ ਦੀ ਗੱਲ ਕਰਾਂ ਤਾਂ ਜੰਡਿਆਲੀ ਸਾਂਝੇਵਾਲ ਦੇ ਮੇਰੇ ਮੈਚ ਚੱਲਦੇ ਸੀ। ਰਾਤ ਨੂੰ ਦੋ ਵਜੇ ਇੱਕ ਫੋਨ ਲਾਇਆ ਤੇ ਵੀਰ ਨੇ ਪੁਲ ਦੇ ਉੱਤੇ ਹੀ ਹੱਲ ਕੱਢ ਕੇ ਮਾਰਿਆ। ਇਹ ਵੀਰ ਦਾ ਵੀ ਧੰਨਵਾਦ ਕਰਦੇ ਆ, ਬਹੁਤ ਬਹੁਤ ਧੰਨਵਾਦ ਹੈ। ਲਓ ਸਾਹਮਣੇ ਦੇਖੀਏ, ਐ ਕਹਿੰਦੇ ਇਸ ਵੇਲੇ ਕਤਲਾਉਣ ਵਾਲਾ ਆਇਆ ਹੋਇਆ ਵੀਡੀਓ, ਆ ਕਤਲਾਉਣ ਵਾਲਾ ਬੰਦਾ ਪੁੱਜਿਆ ਹੋਇਆ। ਕਹਿੰਦੇ ਤਿੰਨ ਕੈਮਰੇ ਵਾਲਾ ਗਰਾਊਂਡ ਚ ਆ ਜੇ, ਨਾਲ ਹੁੰਦੇ ਮਾਨ ਸਨਮਾਨ, ਓਏ ਨਾਲ ਹੁੰਦੇ ਟਰੈਕਟਰ ਦੇ ਨਜ਼ਾਰੇ, ਗੱਲਾਂ ਵੱਖਰੀਆਂ ਵੱਖਰੀਆਂ। ਇਹ ਬਿੰਦਾ ਓਏ ਕਤਲਾਉਣ ਵਾਲਾ ਬਿੰਦਾ, ਓਏ ਜੱਗੇ ਮਿਲ ਮੈਨੂੰ ਆ ਕੇ ਆ ਜਾ ਬੱਲੇ ਐ ਬੱਲੇ ਬੱਲੇ, ਐਨ ਕਹਿੰਦੇ ਬਿੰਦਾ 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 ਹੋਈ ਪਈ ਆ ਮੇਰੇ ਵੀਰੋ। ਬਿੰਦਿਆ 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 ਕਮਾਲ ਕਰ ਦੱਸੀ ਕਰਾਂ, ਅਰੇ ਦੱਸੀ ਕਰਾਂ ਜੱਗਿਆ। ਇਹਦਾ ਟਾਈਮ ਆ ਜੀ ਦੋ ਮਿੰਟ ਦੋ ਸੈਕਿੰਡ ਦਸ ਮਿੰਟ, ਤਾੜੀ ਮਾਰ ਦਿਓ।
ਮਿੱਤਰੋ ਲੈ ਆਂਦਾ ਫੇਰ ਮੈਦਾਨ ਦੇ ਵਿੱਚ, ਬਾਬਾ ਮਿਹਰ ਰੱਖੇ, ਸੁੱਖ ਰੱਖੇ। ਚਾਰ ਸਿਲੰਡਰ ਦੇ ਵਿੱਚ ਦੇਖਦੇ ਆ ਘੋੜਾ ਕੀ ਕਰਦਾ।
ਤੇ ਲਾਲ
ਹਾਂ, ਥੱਲੇ ਕਰੋ ਚੈੱਕ। ਉਹ ਕੱਢੀ ਵੇ ਥੱਲੇ।
ਘੋੜਾ ਵੀਰ ਵੀ ਪੁੱਜਾ, ਉਹਦਾ ਵੀ ਥੋੜੇ ਤੋਂ ਥੋੜਾ ਬਹੁਤ ਤੇ ਪਤਾ ਮਾਨ ਸਨਮਾਨ ਕਰਦੇ ਮੇਰੇ ਵੀਰੋ। ਹਜਰਾ ਜੱਸ ਕਦੇਸਿਆਂ ਵਾਲਾ ਪੁੱਜਿਆ ਹੋਇਆ ਮੇਰੇ ਵੀਰੋ। ਧੰਨਵਾਦ ਹੈ ਸਾਰੇ ਵੀਰ ਦਾ, ਧੰਨਵਾਦ ਹੈ ਭੂਰੇ ਗੁੱਜਰ ਵਾਲੀ ਦਾ। ਲਾਲ ਲਾਲ ਸਾਹਮਣੇ ਕਹਿੰਦੇ ਮੇਰੇ ਵੀਰੋ, ਇਸ ਵੇਲੇ ਮੁੰਡਾ ਕਹਿੰਦੇ ਚੜਦਾ ਹੋਇਆ ਕਮਾਲ ਐਨ ਕਹਿੰਦੇ ਮੰਤਕ ਵਾਧੋ ਕੀਤਾ ਹੈ ਸਾਨੂੰ ਯਾਦ ਜਲੰਧਰ ਤੋਂ ਅੱਜ ਸੱਜਣਾ ਦੀ ਆਈ ਹੈ। ਕਹਿੰਦੇ ਪਾਸ ਦਾ ਮੁੰਡਾ ਹੈ ਇਸ ਮੁੰਡੇ ਦਾ ਮੇਰੇ ਵੀਰੋ। ਆਓ ਵੇਖੋ ਸਾਹਮਣੇ, ਉਹ ਬੱਲੇ ਬੱਲੇ ਬੱਲਿਆ, ਉਹ ਬੱਲੇ ਬੱਲੇ, ਸ਼ਾਵਾ ਸ਼ਾਵਾ, ਬੱਲੇ ਬੱਲੇ, ਸ਼ਾਵਾ ਸ਼ਾਵਾ ਹੋਈ ਪਈ ਹੈ ਧਰਤੀ ਕਹਿੰਦੇ ਥੱਲੇ ਵਾਲ ਤੇਰੇ ਤਾਜਾਂ ਵਾਲਿਓ। ਬੋਲੇ ਸੋਨੇ ਹਾਲ ਦੇ ਜਕਾਰੇ ਗੂੰਜਦੇ, ਕਿ ਬੋਲੇ ਸੋਨੇ ਹਾਲ ਦੇ ਜਕਾਰੇ ਗੂੰਜਦੇ। ਆਹ ਕਹਿੰਦੇ ਨਜ਼ਾਰਾ ਵੱਖਰਾ, ਨਜ਼ਾਰੇ ਆਈ ਜਾਂਦੇ ਆ, ਉਹ ਨਜ਼ਾਰੇ ਜਾਈ ਜਾਂਦੇ ਆ। ਉਹ ਲਾਲੀ ਵੀਰ, ਉਹ ਜੱਟ ਵੀਰ, ਤੂੰ ਤੂੰ ਹੱਥ ਮਾਰ ਲੱਗਾ। ਇਹ ਕਿਹਨੇ ਲਾਇਆ? ਇਹ ਹੈਪੇ ਵਾਲੀ ਟਰਾਲੀ ਨੇ ਲਾਇਆ। ਉਹ ਪੰਦਰਾਂ ਫੁੱਟੀ ਮਰ ਜਾਣੀ ਇਹ ਕਿਸੇ ਟਰੈਕਟਰ ਤੇ ਇਹ ਘੋੜਾ ਤਰਸ ਨਹੀਂ ਕਰਦੀ, ਸੱਜੇ ਘੋੜਾ ਤਰਸ ਨਹੀਂ ਕਰਦੀ, ਘੋੜਾ ਤਰਸ ਨਹੀਂ ਕਰਦੀ, ਇਹ ਜ਼ਾਲਮ ਬਣ ਜਾਂਦੀ ਆ, ਇਹ ਜ਼ਾਲਮ ਬਣ ਜਾਂਦੀ ਆ। ਇਹ ਕਹਿੰਦੇ ਮਿਰਚਾਂ ਆ ਗਿਆ, ਓਏ ਮਝਿਆਲ ਆ ਗਿਆ, ਓਏ ਸਾਹਿਬ ਜੀ ਆ ਗਿਆ, ਓਏ ਬੱਲੇ ਬੱਲੇ ਜਲੰਧਰ ਵਾਲਾ ਆ ਗਿਆ। ਓਏ ਹੱਥ ਇਹਦਾ ਟਾਈਮ ਆ ਜੀ ਦੋ ਮਿੰਟ ਪੰਜ ਸੈਕਿੰਡ ਤਰਵੰਜਾ ਮਾਈਕਰੋ, ਦੋ ਪੰਜ ਤਰਵੰਜਾ ਮਾਈਕਰੋ ਟਾਈਮ ਆ ਇਸ ਮੁੰਡੇ ਦਾ ਵੀਡੀਓ। ਆਹ ਜਿਹੜੇ ਰੋਡ ਦੇ ਉੱਤੇ ਗਲਤ ਤਰੀਕੇ ਨਾਲ ਵਹੀਕਲ ਖੜੇ ਨੇ ਜੀ, ਉਹਨਾਂ ਨੂੰ ਸਾਈਡ ਤੇ ਕਰ ਦਿੱਤਾ ਜਾਵੇ ਜੀ। ਇਹ ਆਓ ਜੀ।
ਹਾਂਜੀ ਮਿੱਤਰੋ, ਦੋ ਮਿੰਟ ਤੇ ਚਾਰ ਸਕਿੰਟ ਦੇ ਵਿੱਚ ਗੇੜਾ ਲਾਇਆ। ਇਸ ਵੇਲੇ ਚੌਥੇ ਨੰਬਰ ਤੇ ਘੋੜਾ ਆਪਣਾ ਖੜਾ ਆ। ਬਾਕੀ ਦੇਖਦੇ ਹਾਂ ਹੁਣ ਹੋਰ ਟਰੈਕਟਰ ਚੱਲਣੇ ਆ।
ਬਹੁਤ ਬਹੁਤ ਧੰਨਵਾਦ ਹੈ।
ਚੌਥੇ ਨੰਬਰ ਤੇ ਆ ਇਸ ਵੇਲੇ ਘੋੜਾ ਆਪਣਾ।
ਬੱਬੂ ਸਰਪੰਚ ਜੀ ਸਟੇਜ ਤੇ ਪਹੁੰਚਣ, ਨਰਦੇਵ ਸਿੰਘ ਲੱਧੂ ਜੀ ਨੇੜੇ ਰਹਿਣਗੇ। ਜੀਤਾ ਖੱਟੇ ਜਿਹੜਾ ਅਕਾਊਂਟ ਹੈਗਾ, ਉਹ ਪੂਰਾ ਲੇਖਾ ਜੋਖਾ ਜਿਹੜਾ ਟਰੈਕਟਰ ਟਰਾਲੀ ਖਿੱਚ ਮੁਕਾਬਲਿਆਂ ਦਾ।
ਮੇਲਾ ਛੱਡ ਚੱਲਾ ਤੇ ਹੁਣ ਆਪਾਂ ਟਰੈਕਟਰ ਲੱਦ ਲਈਏ। ਤੇ ਪਹਿਲਾਂ ਆ ਹੁਣ ਲੱਦਣ ਲੱਗੇ ਭਰਾ, ਇਸ ਤੋਂ ਬਾਅਦ ਫਿਰ ਆਪਾਂ ਆਪਣੇ ਵਾਲਾ ਟਰੈਕਟਰ ਟਰਾਲੀ ਲਾਉਂਦੇ ਆ। ਹੁਣ ਸਾਰਿਆਂ ਨੂੰ ਕਾਹਲੀ ਆ ਵੀ ਛੇਤੀ ਛੇਤੀ ਲੱਦ ਹੋ ਜਾਣ, ਟਰੈਕਟਰ ਤੇ ਚੱਲੀਏ। ਦੱਸਿਆ ਆ ਮਿੱਤਰੋ, ਆਪਣੀ ਹੈ ਨਾ ਟਰਾਲੀ ਗਲਤ ਥਾਂ ਤੇ ਲਾ ਹੋ ਗਈ, ਨਹੀਂ ਤਾਂ ਹੁਣ ਨੂੰ ਆਪਾਂ ਦੋ ਘੰਟੇ ਪਹਿਲਾਂ ਘਰ ਚੱਲ ਜਾਣਾ ਸੀਗਾ। ਗੱਡੀਆਂ ਗੁੱਡੀਆਂ ਆਲੇ ਦੁਆਲੇ ਖੜੀਆਂ ਸੀਗੀਆਂ, ਟਰੈਕਟਰ ਹੀ ਨਹੀਂ ਪੈ ਰਿਹਾ ਸੀਗਾ ਮਗਰ, ਟਰਾਲੀ ਤੇ ਜਗ੍ਹਾ ਹੀ ਹੈ ਨਹੀਂ ਸੀ। ਬਾਕੀ ਹੁਣ ਸਾਰੇ ਕਾਹਲੇ ਤੋਂ ਕਾਹਲੇ ਹੋਏ ਆ, ਕਰੋ ਚੈੱਕ, ਇੱਕ ਦੂਜੇ ਦੇ ਮਗਰ ਪਾ ਕੇ ਲਈ ਜਾਂਦੇ ਆ ਹੁਣ ਟਰੈਕਟਰਾਂ ਨੂੰ। ਪਹਿਲਾਂ ਹੁਣ ਆਹ ਲੱਦ ਹੋਏ ਤੇ ਫੇਰ ਆਪਣੇ ਵਾਲੇ ਚ ਟਰੈਕਟਰ ਆਪਣੇ ਵਾਲੇ ਘੋੜਾ ਲੱਦਦੇ ਆ। ਹੁਣ ਸਾਰਿਆਂ ਨੂੰ ਕਾਹਲੀ ਤੋਂ ਕਾਹਲੀ ਪਈ ਆ ਵੀ ਛੇਤੀ ਚੱਲੀਏ। ਕਰਦੇ ਕਰਦੇ ਜਾਣ ਦੇ, ਜਾਣ ਦੇ, ਪਰੇ ਨੂੰ ਮਾੜਾ ਰੱਖ, ਪਰੇ ਨੂੰ। ਚੱਲ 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 ਚੱਲ, ਹਾਂ ਬਸ ਇੱਥੇ ਰੱਖ ਕੇ ਜਾਣ ਦੇ। ਟਾਇਰ ਮਾੜਾ ਦੂਏ ਦਾ ਵੱਟ ਆਹ ਮਾੜਾ ਮਾੜਾ ਪਰੇ ਰੱਖੀ, ਹਲਕਾ ਬੇਮਲੂਮਾ ਜਿਹਾ ਬਸ। ਚੱਲ ਚੱਲ ਚੱਲ, ਜਾਣ ਦੇ ਜਾਣ ਦੇ ਜਾਣ ਦੇ, ਚੱਲ ਹੋਰ ਕਰ ਦੇ ਬਸ, ਇੱਥੇ ਰੋਕ ਦੇ। ਮਿੱਤਰੋ, ਘੋੜਾ ਹੋ ਗਿਆ ਲੋਡ ਤੇ ਹੁਣ ਚੱਲਦੇ ਆਂ। ਬਾਕੀ ਚਲੋ ਠੀਕ ਆ ਮਿੱਤਰੋ, ਮਿਲਦੇ ਆ ਅਗਲੇ ਨਵੇਂ ਬਲੌਗ ਦੇ ਵਿੱਚ। ਦੱਸਿਓ ਸਾਰੇ ਕਮੈਂਟ ਕਰਕੇ ਵੀ ਕਿੱਦਾਂ ਦਾ ਲੱਗਾ ਬਲੌਗ। ਤੇ ਬਾਬੇ ਦੇ ਮਿਹਰ ਨਾਲ ਤੇ ਅੱਜ ਆਪਣਾ ਤਿੰਨ ਸਿਲੰਡਰਾਂ ਵਿੱਚ ਸੈਕੰਡ ਪੋਜੀਸ਼ਨ ਆਪਣੀ ਪੈ ਗਈ, ਬਹੁਤ ਵਧੀਆ। ਤੇ ਜਿਹੜੀ ਫਸਟ ਦੀ ਤੇ ਸੈਕੰਡ ਦੀ ਹਾਰ ਜਿੱਤ ਸੀਗੀ, ਐਵੇਂ ਇੱਕ ਡੇਢ ਕੁ ਸਕਿੰਟ ਦੀ ਸੀਗੀ, ਕੋਈ ਨਹੀਂ। ਤੇ ਪਰਮਾਤਮਾ ਦੀ ਮਿਹਰ ਨਾਲ ਸਾਰੇ ਟਰੈਕਟਰ ਬਹੁਤ ਵਧੀਆ ਚੱਲੇ ਆ। ਤੇ ਬਾਕੀ ਚਲੋ ਠੀਕ ਆ ਮਿੱਤਰੋ।